Pal Singh Samaon ਦੇ ਵਿਆਹ ਨੇ ਜਿੱਥੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ, ਉੱਥੇ ਉਸ ਦਾ ਵਿਆਹ ਅੱਜ ਤੱਕ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਤੇ ਸੋਸ਼ਲ ਮੀਡੀਆ ਤੇ ਉਹਨਾਂ ਦੇ ਪੁਰਾਣੇ ਰੀਤੀ ਰਿਵਾਜਾਂ ਦੇ ਇਸ ਵਿਆਹ ਨੇ ਵਿਆਹਾਂ ਦਾ ਦ੍ਰਿਸ਼ ਬਦਲ ਕੇ ਰੱਖ ਦਿੱਤਾ ਤੇ ਹਰ ਕਿਸੇ ਦੀ ਚਾਹਤ ਬਣ ਗਈ ਹੈ ਕਿ ਵਿਆਹ ਹੋਵੇ ਤਾਂ ਇਹੋ ਜਿਹਾ ਹੋਵੇ। ਉੱਥੇ ਹੀ Pal Singh Samaon ਦੇ ਵਿਆਹ ਦੇ ਵਿੱਚ ਪੰਜਾਬ ਦੀਆਂ ਉੱਘੀਆਂ ਤੇ ਮਸ਼ਹੂਰ ਹਸਤੀਆਂ ਨੇ ਸ਼ਿਰਕਤ ਕੀਤੀ ਤੇ ਵਿਆਹ ਦੀਆਂ ਫੋਟੋ ਅਤੇ ਵੀਡੀਓ ਅਜੇ ਤੱਕ ਵੀ ਵਾਇਰਲ ਹੋ ਰਹੀਆਂ ਹਨ। ਵਿਆਹ ਤੋਂ ਬਾਅਦ ਉਸਨੇ Live ਆ ਕੇ ਆਪਣੇ ਚਾਹਣ ਵਾਲਿਆਂ ਦਾ ਧੰਨਵਾਦ ਵੀ ਕੀਤਾ ਸੀ, ਜਿਨ੍ਹਾਂ ਨੇ ਉਸ ਦੇ ਵਿਆਹ ਵਿੱਚ ਪਹੁੰਚ ਕੇ ਰੌਣਕਾਂ ਵਧਾਈਆਂ ਸਨ। ਤੇ ਉੱਥੇ ਹੀ ਵਿਆਹ ਤੋਂ ਬਾਅਦ ਹੁਣ ਉਹ ਕਾਫੀ ਭਾਵੁਕ ਹੋ ਗਿਆ, ਜਿਸ ਤੋਂ ਬਾਅਦ ਲੋਕਾਂ ਨੇ ਕਾਫੀ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ। ਦਰਅਸਲ ਉਸਨੇ ਇੱਕ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਕਿ ਇਸ ਪੋਸਟ ਬਾਰੇ ਲਿਖਣ ਲੱਗਿਆ ਬਹੁਤ ਜ਼ਿਆਦਾ ਭਾਵੁਕ ਹੋ ਰਿਹਾ ਹਾਂ, ਮੇਰੇ ਕੋਲ ਸ਼ਬਦ ਨਹੀਂ ਲਿਖਣ ਲਈ। ਇੰਨੀ ਜ਼ਿਆਦਾ ਮਿਹਨਤ ਤੇ ਬਹੁਤ ਔਖੇ ਸਮੇਂ ਵਿੱਚੋਂ ਲੰਘ ਕੇ ਕਿਵੇਂ ਆਪਣੇ ਆਪ ਨੂੰ ਸਮਾਜ ਦੇ ਹਾਣ ਦਾ ਕੀਤਾ, ਕਿੰਨੀਆਂ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਖੁਦ ਲੇਬਰਾਂ ਕਰਕੇ ਆਪਣੇ ਆਪ ਨੂੰ ਅੱਗੇ ਲੈ ਕੇ ਆਇਆ। ਕਈ ਵਾਰ ਸਕੂਲ ਕਾਲਜ ਦੀਆਂ ਫੀਸਾਂ ਨਾ ਭਰਨ ਕਰਕੇ ਨਾਮ ਵੀ ਕੱਟਿਆ ਗਿਆ, ਪੇਪਰ ਦੇਣ ਤੋਂ ਵੀ ਵਾਂਝਾ ਰਿਹਾ, ਪੜ੍ਹਨ ਲਈ ਕਿਤਾਬਾਂ ਦਾ ਨਾ ਹੋਣਾ, ਪੜ੍ਹਨ ਲਈ ਸਹੀ ਜਗ੍ਹਾ ਨਾ ਹੋਣੀ, ਬਸ ਮੈਂ ਹੀ ਜਾਣਦਾ ਹਾਂ। ਮਾਂ ਤੋਂ ਬਿਨਾਂ ਲਿਬੜਿਆ ਤਿਬੜਿਆ ਤੇ ਭੁੱਖੇ ਪੇਟ ਸਕੂਲ ਜਾਣਾ, ਬੱਸ ਦਾ ਕਿਰਾਇਆ ਨਾ ਹੋਣ ਕਰਕੇ ਬੱਸ ਵਾਲਿਆਂ ਨੇ ਹੇਠਾਂ ਉਤਾਰ ਦੇਣਾ, ਫਿਰ ਪੈਦਲ ਹੀ ਜਾਂਦਾ। ਅੱਜ ਜਿਸ ਮੁਕਾਮ ਤੇ ਹਾਂ ਬਸ ਵਾਹਿਗੁਰੂ ਜੀ ਦੀ ਮਿਹਰ ਹੈ ਤੇ ਮੈਨੂੰ ਚਾਹਣ ਵਾਲਿਆਂ ਦੇ ਪਿਆਰ ਦੀ ਤਾਕਤ ਹੈ। ਖਤਮ ਕਰਨ ਵਾਲਿਆਂ ਨੇ ਵੀ ਆਪਣਾ ਜ਼ੋਰ ਲਾਈ ਰੱਖਿਆ ਤੇ ਮੈਨੂੰ ਸੰਭਾਲਣ ਵਾਲਿਆਂ ਨੇ ਵੀ ਆਪਣਾ ਜ਼ੋਰ ਲਾਈ ਰੱਖਿਆ। ਸਾਥ ਦੇਣ ਵਾਲੇ ਸਾਥ ਦਿੰਦੇ ਰਹੇ, ਪਰੇਸ਼ਾਨ ਕਰਨ ਵਾਲੇ ਨਾਲ ਨਾਲ ਆਪਣਾ ਕੰਮ ਕਰਦੇ ਗਏ। ਮੈਂ ਹਿੰਮਤ ਨਾ ਹਾਰੀ। ਮੈਂ ਕਦੇ ਕਲਪਨਾ ਵੀ ਨਹੀਂ ਕੀਤੀ ਸੀ ਕਿ ਦੇਸਾਂ ਵਿਦੇਸਾਂ ਵਿੱਚੋਂ ਇੰਨਾ ਪਿਆਰ ਮਿਲੇਗਾ। ਪੈਦਲ ਤੋਂ ਜਹਾਜ਼ਾਂ ਦਾ ਸਫ਼ਰ, ਅੱਜ ਮੇਰੇ ਵਿਆਹ ਨੇ ਤਾਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਇਹੀ ਕਹਾਂਗਾ ਕਿ ਕੁੱਲੀ ਚੋਂ ਰਾਜਕੁਮਾਰ ਨਿਕਲਿਆ ਹੈ। ਤਾਂ ਇਹ ਪੋਸਟ ਸ਼ੇਅਰ ਕਰਦੇ ਆਪਣੇ ਬਚਪਨ ਦੀ ਨਾਲ ਤਸਵੀਰ ਲਗਾ ਕੇ Pal Singh Samaon ਕਾਫੀ ਜ਼ਿਆਦਾ ਭਾਵੁਕ ਹੋ ਗਿਆ। ਉਹਨਾਂ ਨੇ ਭਾਵੁਕ ਪੋਸਟ ਸ਼ੇਅਰ ਕਰਕੇ ਜਿਵੇਂ ਇੰਸਟਾਗ੍ਰਾਮ ਤੇ ਅਪਲੋਡ ਕੀਤੀ ਤਾਂ ਲੋਕਾਂ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਮੈਂਟ ਕਾਫੀ ਜਾ ਰਹੇ ਹਨ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਆਪਣੇ ਦੋਸਤ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ ਤੇ ਆਉਣ ਵਾਲੀ ਵੀਡੀਓ ਨੂੰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ। ਧੰਨਵਾਦ।